ਨਿਊਜ਼ ਸਭ ਨੇ ਸੁਣ ਹੀ ਲਈ ਆ ਕਿ ਪੁਰਤਗਾਲ ਦੀ ਨੈਸ਼ਨੈਲਿਟੀ ਦਾ ਟਾਈਮ ਪੰਜ ਸਾਲ ਤੋਂ ਵਧਾ ਕੇ ਦਸ ਸਾਲ ਕੀਤਾ ਜਾਵੇ। ਜਿਹੜੀਆਂ ਜਿਹੜੀਆਂ ਕੰਟਰੀਆਂ ਦੇ ਵਿੱਚ ਪੁਰਤਗਾਲੀ ਲੈਂਗੁਏਜ ਸੇਮ ਚੱਲਦੀ ਆ, ਉਹਨਾਂ ਕੰਟਰੀਆਂ ਦਾ ਟਾਈਮ ਪੰਜ ਸਾਲ ਤੋਂ ਵਧਾ ਕੇ ਸੱਤ ਸਾਲ ਕੀਤਾ ਜਾਵੇ। ਅੱਗੇ ਕੀ ਹੁੰਦਾ ਸੀ, ਜਿਹੜੇ ਜਿਹੜੇ ਭੈਣ ਭਰਾ ਪੁਰਤਗਾਲ ਜਾਂਦੇ ਸੀ, ਬੇਬੀ ਇੱਥੇ ਬੋਰਨ ਹੁੰਦਾ ਸੀ ਤੇ ਤੁਹਾਡਾ ਕੰਟਰੈਕਟ ਕੰਮ ਦਾ ਲੱਗੇ ਨੂੰ ਇੱਕ ਸਾਲ ਹੋਣਾ ਚਾਹੀਦਾ ਸੀ। ਤੁਹਾਡੇ ਕੋਲ ਟੀਆਰਸੀ ਕਾਰਡ ਹੈਗਾ ਨਹੀਂ ਹੈਗਾ, ਕੋਈ ਮੈਟਰ ਨਹੀਂ ਕਰਦਾ, ਤੇ ਤੁਹਾਡੇ ਬੱਚੇ ਨੂੰ ਨੈਸ਼ਨੈਲਿਟੀ ਮਿਲਦੀ ਸੀ। ਅੱਗੇ ਕੀ ਹੁੰਦਾ, ਤੁਹਾਨੂੰ ਟੀਆਰਸੀ ਕਾਰਡ ਮਿਲਦਾ, ਤੁਸੀਂ ਨਾਲ ਹੀ ਵਕੀਲ ਹਾਇਰ ਕਰਕੇ ਆਪਣੀ ਫੈਮਿਲੀ ਅਪਲਾਈ ਕਰ ਦਿੰਦੇ ਸੀਗੇ। ਕੋਈ ਵੀ ਭੈਣ ਭਰਾ ਇੱਥੇ ਪੁਰਤਗਾਲ 'ਚ ਕ੍ਰਾਈਮ ਕਰਦਾ ਆ, ਉਹਨੂੰ ਪੰਜ ਸਾਲ ਦੀ ਸਜ਼ਾ ਮਿਲਦੀ ਆ, ਤਾਂ ਉਹਦੀ ਨੈਸ਼ਨੈਲਿਟੀ ਵੀ ਉਹ ਕੈਂਸਲ ਕਰ ਸਕਦੇ ਆ। ਪੁਰਤਗਾਲ ਦੇ ਵਿੱਚ ਲਾਅ ਸਾਰੇ ਚੇਂਜ ਹੁੰਦੇ ਪਏ ਆ। ਸੰਸਦ ਭਵਨ ਦੇ ਵਿੱਚ ਇਹਨਾਂ ਨੇ ਬਿੱਲ ਸਬਮਿਟ ਕਰਤਾ ਆ ਕਿ ਪੁਰਤਗਾਲ ਦੀ ਨੈਸ਼ਨੈਲਿਟੀ ਦਾ ਟਾਈਮ ਵਧਾ ਕੇ ਦਸ ਸਾਲ ਕੀਤਾ ਜਾਵੇ। ਬੇਬੀ ਇੱਥੇ ਬੋਰਨ ਹੁੰਦਾ ਆ, ਤੁਹਾਡਾ ਟੀਆਰਸੀ ਕਾਰਡ ਤਿੰਨ ਸਾਲ ਇੱਥੇ ਰਹਿੰਦੇ ਨੂੰ ਹੋਣੇ ਚਾਹੀਦੇ ਆ, ਫੇਰ ਤੁਹਾਡੇ ਬੇਬੀ ਨੂੰ ਨੈਸ਼ਨੈਲਿਟੀ ਮਿਲਣੀ ਆ। ਜੇ ਤੁਸੀਂ ਫੈਮਿਲੀ ਅਪਲਾਈ ਕਰਨੀ ਆ, ਤੁਹਾਡੇ ਟੀਆਰਸੀ ਨੂੰ ਇੱਥੇ ਦੋ ਸਾਲ ਹੋਣੇ ਚਾਹੀਦੇ ਆ, ਫੇਰ ਤੁਸੀਂ ਆਪਣੀ ਬੇਬੀ ਇੱਥੇ ਫੈਮਿਲੀ ਅਪਲਾਈ ਕਰ ਸਕਦੇ ਆ। ਬਹੁਤ ਭੈਣ ਭਰਾ ਹੈਗੇ ਆ ਜਿਹੜੇ ਵਿਚਾਰੇ ਬਹੁਤ ਜ਼ਿਆਦਾ ਪ੍ਰੋਬਲਮ ਦੇ ਵਿੱਚ ਆ ਕਿ ਨੈਸ਼ਨੈਲਿਟੀ ਦਾ ਟਾਈਮ ਵੱਧ ਗਿਆ, ਕੀ ਕਰਾਂਗੇ ਕੀ ਨਾ ਕਰਾਂਗੇ। ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਆ ਕਿ ਇਹਨਾਂ ਨੇ ਬਿੱਲ ਸੰਸਦ ਭਵਨ ਦੇ ਵਿੱਚ ਸਬਮਿਟ ਕੀਤਾ ਆ। ਉਹ ਬਹਿਸ ਹੋਣੀ ਆ, ਬਹਿਸ ਉੱਥੇ ਹੁੰਦੀ ਜਿਹਦਾ ਪੰਜਾਹ ਪੰਜਾਹ ਪਰਸੈਂਟ ਹੋਣ, ਦੋਨੇ ਪਾਸੇ ਧੜੇ ਬੈਠੇ ਹੋਣ ਪੰਜਾਹ ਪੰਜਾਹ ਪਰਸੈਂਟ, ਫੇਰ ਜਾ ਕੇ ਬਹਿਸ ਹੁੰਦੀ ਆ। ਪਰ ਜਿਨ੍ਹਾਂ ਨੇ ਬਿੱਲ ਸਬਮਿਟ ਕੀਤਾ ਆ, ਉਹਨਾਂ ਦੀ ਮੈਜੋਰਟੀ ਬਹੁਤ ਜ਼ਿਆਦਾ ਆ। ਜਿਹੜੇ ਇਮੀਗ੍ਰੇਟ ਦੇ ਹੱਕ 'ਚ ਆ, ਉਹਨਾਂ ਦੀ ਮੈਜੋਰਟੀ ਬਹੁਤ ਜ਼ਿਆਦਾ ਘੱਟ ਆ। ਇਸ ਕਰਕੇ ਲਾਅ ਪਾਸ ਹੋਣ ਦੇ ਨੱਬੇ ਪਰਸੈਂਟ ਚਾਂਸ ਆ। ਗੌਰਮੈਂਟ ਪੁਰਤਗਾਲ ਦੀ ਇਹ ਸੋਚੂਗੀ, ਜੇ ਅਸੀਂ ਦਸ ਸਾਲ ਲਾਅ ਕਰ ਦਿੰਨੇ ਆ, ਪੁਰਤਗਾਲ ਦੀ ਗੌਰਮੈਂਟ ਨੂੰ ਕੀ ਲਾਸ ਹੋਣਾ ਆ, ਜੇ ਇਮੀਗ੍ਰੇਟ ਤੋਂ ਚੱਲ ਜਾਂਦੇ ਆ, ਕੀ ਕੀ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਣਾ। ਇਹ ਨਹੀਂ ਕਿ ਦਸ ਸਾਲ ਦਾ ਇਹਨਾਂ ਨੇ ਸਬਮਿਟ ਕਰਤਾ ਕਿ ਪਾਸ ਕੀਤਾ ਜਾਵੇ, ਇਹ ਦਸ ਸਾਲ ਦਾ ਹੀ ਪਾਸ ਹੋਣਾ ਆ। ਇਹ ਵੀ ਹੋ ਸਕਦਾ ਸੱਤ ਸਾਲ ਦਾ ਟਾਈਮ ਕੀਤਾ ਜਾਵੇ, ਅੱਠ ਸਾਲ ਦਾ ਕੀਤਾ ਜਾਵੇ, ਨੌਂ ਸਾਲ ਦਾ ਜਾਂ ਦਸ ਸਾਲ ਦਾ ਕੀਤਾ ਜਾਵੇ। ਤੁਹਾਨੂੰ ਸਾਰਿਆਂ ਨੂੰ ਗੱਲ ਦੱਸਣਾ ਚਾਹੁੰਦਾ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਉਨੱਤੀ ਦੇ ਵਿੱਚ ਇੱਥੇ ਫੀਫਾ ਵਰਲਡ ਕੱਪ ਵਾ। ਤੁਹਾਨੂੰ ਸਭ ਨੂੰ ਪਤਾ, ਜਿਸ ਵੀ ਕੰਟਰੀ 'ਚ ਫੀਫਾ ਵਰਲਡ ਕੱਪ ਹੁੰਦਾ ਆ, ਉਹ ਕੰਟਰੀ ਨੂੰ ਇਹਨਾਂ ਨੇ ਕਲੀਨ ਕਰ ਦਿੰਦੇ ਆ। ਆਪਣੇ ਇਮੀਗ੍ਰੇਟ ਦੀ ਤਾਦਾਦ ਤੇ ਬਹੁਤ ਜ਼ਿਆਦਾ ਆ, ਇਹਨਾਂ ਨੇ ਸਫਾਈ ਕਰਨੀ ਸ਼ੁਰੂ ਕਰਨੀ ਆ ਤੇ ਇਸ ਕਰਕੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਸਖਤਾਈ ਹੋਣੀ ਸ਼ੁਰੂ ਹੋ ਜਾਣੀ ਆ। ਜਿਹੜੇ ਮੇਰੇ ਭੈਣ ਭਰਾਵਾਂ ਦੇ ਕਾਰਡ ਵੈਲਿਡ ਨਹੀਂ ਸੀਗੇ, ਕਾਰਡ ਅਨਵੈਲਿਡ ਹੋ ਚੁੱਕੇ ਸੀ, ਉਹਨਾਂ ਦੀ ਕਾਰਡਾਂ ਦੀ ਵੈਲਿਡਿਟੀ ਇਹਨਾਂ ਨੇ ਪੰਦਰਾਂ ਅਕਤੂਬਰ ਤੱਕ ਕਰਤੀ ਆ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਹੋ ਸਕਦਾ ਜਿਹੜੇ ਮੇਰੇ ਭੈਣ ਭਰਾਵਾਂ ਨੇ ਨੈਸ਼ਨੈਲਿਟੀਆਂ ਆਪਣੀ ਜਮ੍ਹਾਂ ਕਰਾਈਆਂ ਆ, ਉਹ ਕੈਂਸਲ ਵੀ ਹੋ ਸਕਦੀਆਂ, ਜਿਨ੍ਹਾਂ ਨੇ ਅਗਸਤ ਸਤੰਬਰ ਤੋਂ ਬਾਅਦ ਕਰਾਈਆਂ ਹੋਈਆਂ ਆ। ਬਾਕੀ ਇਹ ਵੀ ਗੱਲ ਆ, ਜਿਹੜੇ ਭੈਣ ਭਰਾ ਹੈਗੇ ਪੁਰਤਗਾਲ ਦੇ ਵਿੱਚ ਟੀਆਰਸੀ ਕਾਰਡ ਨਹੀਂ ਵੈਲਿਡ ਹੈਗੇ, ਜਾਂ ਕਿਤੇ ਮਹਾਤਮਾ ਗਾਂਧੀ ਜਾਂਦੇ ਆ, ਕਿਸੇ ਸ਼ੈਫ ਦੇ ਵਿੱਚ ਜਾਂਦੇ ਆ, ਜੇ ਤੁਹਾਨੂੰ ਪੁਰਤਗਾਲੀ ਲੈਂਗੁਏਜ ਬਿਲਕੁਲ ਹੀ ਨਹੀਂ ਆਉਂਦੀ, ਤੁਹਾਡੇ ਟੀਆਰਸੀ ਕਾਰਡ ਵੀ ਰੀਨਿਊ ਨਹੀਂ ਕੀਤੇ ਜਾਣਗੇ। ਇਸ ਕਰਕੇ ਪੁਰਤਗਾਲ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਸਖਤਾਈ ਹੋਣੀ। ਜੇ ਇਹਨਾਂ ਦਾ ਇਹ ਬਿੱਲ ਪਾਸ ਹੋ ਗਿਆ ਕਿ ਪੁਰਤਗਾਲ ਦੀ ਨੈਸ਼ਨੈਲਿਟੀ ਦਾ ਟਾਈਮ ਦਸ ਸਾਲ ਕੀਤਾ ਜਾਵੇ, ਬੱਚੇ ਦੇ ਪੇਪਰ ਚੇਂਜ ਕੀਤੇ ਜਾਣ, ਫੈਮਿਲੀ ਬਣਾਉਣ ਦਾ ਪ੍ਰੋਸੈਸ ਚੇਂਜ ਕੀਤਾ ਜਾਵੇ, ਤੇ ਆਉਣ ਵਾਲੇ ਟਾਈਮ ਦੇ ਵਿੱਚ ਸਬਮਿਟ ਹੋਰ ਵੀ ਬਿੱਲ ਅਸੈਂਬਲੀ ਦੇ ਵਿੱਚ ਲੈ ਕੇ ਜਾਊਗੇ।
ਤਾਂ ਜੋ ਜਿਹੜੇ ਇਮੀਗ੍ਰੇਟਸ ਇੱਥੇ ਰਹਿੰਦੇ ਆ, ਉਹ ਹੋਰ ਵੀ ਕਲੀਨ ਹੋ ਸਕਣ। ਬਾਕੀ ਪਲੀਜ਼ ਇਹ ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਮੇਰੇ ਭੈਣ ਭਰਾ ਸੋਚਦੇ ਪਏ ਆ ਕਿ ਨੈਸ਼ਨੈਲਿਟੀ ਅੱਜ ਜਾਂ ਕੱਲ੍ਹ ਦੇ ਵਿੱਚ ਅਸੀਂ ਜਮ੍ਹਾਂ ਕਰਾ ਦਈਏ, ਏਜੰਟਾਂ ਕੋਲ ਦੌੜੇ ਭੱਜੇ ਫਿਰਦੇ ਆ, ਉਹਨਾਂ ਦੀਆਂ ਨੈਸ਼ਨੈਲਿਟੀਆਂ ਜਮ੍ਹਾਂ ਹੋਣ ਜਾਂ ਨਾ ਹੋਣ ਨਾਲ ਕੋਈ ਫਰਕ ਨਹੀਂ ਪੈਂਦਾ। ਜਿਹੜੀਆਂ ਫੀਸਾਂ ਦਓਗੇ, ਉਹ ਵੀ ਖਰਾਬ ਜਾਣਗੀਆਂ, ਕਿਉਂਕਿ ਇਹਨਾਂ ਨੇ ਕਿਹਾ ਹੋਇਆ ਹੈ ਕਿ ਜਿਹੜੀਆਂ ਅਗਸਤ ਸਤੰਬਰ ਤੋਂ ਬਾਅਦ ਨੈਸ਼ਨੈਲਿਟੀਆਂ ਜਮ੍ਹਾਂ ਕੀਤੀਆਂ ਆ, ਉਹਨਾਂ ਨੂੰ ਸਾਰਿਆਂ ਨੂੰ ਕੈਂਸਲ ਕੀਤਾ ਜਾਵੇ।